ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਲਾਖਣਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਬਾਈ ਬਲਵੰਤ ਸਿੰਘ ਮੇਰੇ ਨਾਲ ਹੋਣਗੇ। ਘਰੇਲੂ ਪਸ਼ੂ ਦੋਸਤੋ ਜਦੋਂ ਤਿਆਰ ਹੁੰਦਾ ਹੈ ਤੇ ਉਦੋਂ ਸੇਲ ਜ਼ਰੂਰ ਕੀਤਾ ਜਾਂਦਾ, ਮੱਝਾਂ ਹੋਣ ਚਾਹੇ ਵਹਿੜਾਂ ਹੋਣ, ਠੀਕ ਹੈ ਜੀ। ਘਰੇਲੂ ਪਸ਼ੂ ਆ ਸਾਰੇ। ਤੇ ਕੋਈ ਹਾੜੀ ਸਾਉਣੀ ਦੋਸਤੋ, ਸਾਲ ਛਮਾਹੀ ਜਿਹੜਾ ਪਸ਼ੂ ਜਦੋਂ ਵੀ ਬਿਲਕੁਲ ਵੱਤਰ ਆਉਂਦਾ ਹੈ, ਬਿਲਕੁਲ ਨੇੜ ਆਉਂਦਾ ਸੂਣ ਦੇ, ਤੇ ਬਾਈ ਬਲਵੰਤ ਸੇਲ ਜ਼ਰੂਰ ਕਰਦਾ, ਠੀਕ ਆ। ਇਸ ਘਰੋਂ ਆਪਾਂ ਪਹਿਲਾਂ ਵੀ ਵੀਡੀਓ ਜਿਹੜੀਆਂ ਦੋਸਤੋ ਕਾਫੀ ਅਪਲੋਡ ਕੀਤੀਆਂ ਨੇ ਤੇ ਮੱਝਾਂ ਵੀ ਦਿਖਾਈਆਂ ਨੇ ਬਿਲਕੁਲ ਜਿਵੇਂ ਜਿਵੇਂ ਤਿਆਰ ਹੁੰਦੇ ਆ ਪਸ਼ੂ। ਅੱਜ 24 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਸ਼ਾਮ ਦੇ 6 ਵਜੇ ਦਾ ਸਮਾਂ ਹੈ। ਵੈਸੇ ਪਸ਼ੂ ਗੱਭਣ ਆ, ਬਾਕੀ ਆਪਾਂ ਟਾਈਮਿੰਗ ਜਿਹੜੀ ਹੈਗੀ ਦੋਸਤੋ ਵੀਡੀਓ ਸ਼ੂਟ ਦੀ ਉਹ ਤੁਹਾਨੂੰ ਦੱਸ ਦਿੰਦੇ ਹਾਂ। ਝੋਟੀ ਵਿਖਾਵਾਂਗੇ ਦੋਸਤੋ, ਦੂਜਾ ਸੂਆ ਸੂਣ ਜਾ ਰਹੀ ਇਹ ਝੋਟੀ। ਪੂਰੀ ਡਿਟੇਲ ਆਪਾਂ ਵੀਰ ਦੇ ਨਾਲ ਗੱਲਬਾਤ ਕਰ ਲਾਂਗੇ। ਸੋ ਜਿਸ ਵੀਰ ਨੂੰ ਝੋਟੀ ਪਸੰਦ ਲੱਗੂਗੀ, ਆਪਦਾ ਹੱਕ ਸਮਝ ਕੇ ਤੁਸੀਂ ਜਿਹੜੀ ਹੈ ਦੋਸਤੋ ਟਿੱਪ ਕੇ ਤਸੱਲੀ ਕਰ ਸਕਦੇ ਹੋ। ਬਾਕੀ ਸਿੰਗੀ ਸੁੰਗੀ ਕਾਫੀ ਸੋਹਣੀ ਆ, ਝੋਟੀ ਰਾਜੀ ਆ, ਫੁੱਲ ਬਟਾ ਫੁੱਲ, ਸਵੀ ਸੁੰਬੀ ਪੂਰੀ ਆ। ਤੇ ਵਿੱਥਾਂ ਬੁੱਥਾਂ ਤੁਹਾਨੂੰ ਜਿਹੜੀਆਂ ਦੋਸਤੋ ਬੜੀ ਤਸੱਲੀ ਨਾਲ ਇੱਕ ਵਾਰੀ ਆ ਮੋਟੇ ਜਿਹੇ ਤੌਰ ਤੇ ਦਿਖਾ ਦਿੰਦੇ ਆ, ਤਾਂ ਜੋ ਦੋਸਤੋ ਪਹਿਲਾਂ ਇੱਕ ਵਾਰੀ ਪੂਰਾ ਜਿਹੜਾ ਸਟਰਕਚਰ ਆ ਤੁਹਾਨੂੰ ਸਮਝ ਵਿੱਚ ਆ ਜੇ, ਠੀਕ ਆ। ਤੇ ਗੱਲਬਾਤ ਆਪਾਂ ਕਰ ਲਾਂਗੇ ਨਾਲ ਦੀ ਨਾਲ, ਬਾਈ ਤੋਂ ਪੁੱਛ ਲੈਂਦੇ ਆ ਕੀ ਜਾਣਕਾਰੀ ਆ। ਆਜੋ। ਸਭ ਤੋਂ ਪਹਿਲਾਂ ਬਾਈ ਬਲਵੰਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਜੀ।
ਹੋਰ ਠੀਕ ਠਾਕ ਭਰਾ ਜੀ?
ਵਧੀਆ ਜੀ, ਵਧੀਆ।
ਠੀਕ ਹੈ ਜੀ। ਅੱਛਾ ਬਾਈ ਬਲਵੰਤ, ਜਿੱਦਾਂ ਕਿ ਆਪਾਂ ਦੱਸਿਆ ਵੀ ਜਦੋਂ ਕੋਈ ਹਾੜੀ ਸਾਉਣੀ ਪਸ਼ੂ ਤਿਆਰ ਹੁੰਦਾ ਤੇ ਘਰੋਂ ਹੀ ਪਸ਼ੂ ਸੇਲ ਕਰਦੇ ਆ, ਕੋਈ ਇਸ ਤਰ੍ਹਾਂ ਨਹੀਂ ਹੋਇਆ ਕਦੀ ਵੀ ਵਪਾਰ ਦੀ ਕਦੀ ਵਿਉਂਤ ਬਣੀ ਆ ਵੀ ਪਸ਼ੂ ਲੈ ਕੇ ਸੇਲ ਕੀਤਾ?
ਹਾਂਜੀ ਹਾਂਜੀ। ਹਾਂਜੀ। ਨਹੀਂ ਜੀ, ਆਪਣਾ ਘਰ ਦਾ ਤਿਆਰ ਕਰਕੇ ਆਪਾਂ।
ਵੀ ਘਰ ਦੇ ਪਸ਼ੂ ਹੀ ਆ।
ਹਾਂਜੀ ਹਾਂਜੀ।
ਜਿਵੇਂ ਜਿਵੇਂ ਪੋਸ਼ ਮਗਰਲਾ ਬਿਲਕੁਲ ਬੱਤਰ ਆਉਂਦਾ, ਤਿਆਰੀ ਦੇ ਉੱਤੇ ਹੁੰਦਾ, ਤੇ ਚਲੋ ਕੋਈ ਹਾੜੀ ਸਾਉਣੀ ਝੋਟੀ ਇੱਕ ਦੋ, ਕੋਈ ਇੱਕ ਦੋ ਕਰਕੇ ਵੇਚ ਲੈਂਦੇ ਆ।
ਹਾਂਜੀ। ਹਾਂਜੀ ਹਾਂਜੀ।
ਤੇ ਅੱਜ ਵੀ ਇਹ ਝੋਟੀ ਆਪਾਂ ਵੇਚਣ ਡਏ ਆ। ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਇਹ ਦੂਜਾ ਸੂਆ ਸੂਣ ਜਾ ਰਹੀ ਹੈ ਝੋਟੀ।
ਦੂਜੇ ਸੂਬੇ ਆ।
ਹਾਂਜੀ।
ਤੇ ਪਹਿਲਣ ਆਪਣੇ ਕੋਲ ਮਤਲਬ ਕਿ ਸੂਈ ਸੀ ਤੇ ਚਵਾਈ ਆਪਾਂ ਹੱਥੀਂ ਕੀਤੀ ਆ।
ਹਾਂਜੀ।
ਦੁੱਧ ਪੀਤਾ ਤੇ ਕਿੰਨਾ ਕੁ ਦੁੱਧ ਪਾਤਾ ਸੀ ਇਹਨੇ?
12-13 ਲੀਟਰ ਦੁੱਧ ਪਾਇਆ ਪਹਿਲੇ ਸੂਏ ਜੀ।
12-13 ਲੀਟਰ ਜੀ।
ਹਾਂਜੀ ਹਾਂਜੀ, ਬਹੁਤ ਸੋਹਣੀ ਝੋਟੀ ਹੈ, ਦੁੱਧ ਬਹੁਤ ਕੱਢਦੀ ਹੈ।
ਹਰ ਵਾਰੀ ਆਈ ਹੈ।
ਹਾਂਜੀ।
ਤੇ ਬਣੀ ਹੈ ਕਿ ਸੀਮਨ ਤੋਂ ਕਿ ਮਾਲੀ ਤੋਂ ਜੰਪ ਹੋਈ ਹੈ?
ਨਹੀਂ, ਸੀਮਨ ਭਰਿਆ।
ਸੀਮਨ ਹੀ ਭਰਿਆ ਸੀ।
ਹਾਂਜੀ ਹਾਂਜੀ।
ਠੀਕ ਆ। ਸੋ ਬਿਲਕੁਲ ਦੋਸਤੋ ਲਾਖਣਾ ਪਿੰਡ, ਤੁਸੀਂ ਬਾਹਰ ਹਵੇਲੀਆਂ ਕਹਿ ਲਓ, ਬੈਕਾਂ ਕਹਿ ਲਓ, ਬਾਹਰ ਖੇਤਾਂ ਦੇ ਵਿੱਚ ਘਰ ਆ, ਡਰੇਨ ਬਿਲਕੁਲ ਨਾਲ ਆ ਤੇ ਬਾਰਡਰ ਥੋੜ੍ਹੀ ਦੂਰੀ ਤੇ ਰਹਿ ਜਾਂਦਾ, ਠੀਕ ਹੈ ਜੀ। ਤੇ ਡਰੇਨ ਬਿਲਕੁਲ ਲਾਗੇ ਹੈਗੀ ਆ। ਸੋ ਬਾਕੀ ਇੱਕ ਵਾਰੀ ਝੋਟੀ ਤੁਹਾਨੂੰ ਬਿਲਕੁਲ ਬੈਕ ਸਾਈਡ ਤੋਂ ਆ ਜਿਹੜਾ ਵਿਖਾ ਦਿੰਦੇ ਆ ਥਣ ਲੇਵਾ, ਠੀਕ ਹੈ ਜੀ। ਤੇ 12-13 ਲੀਟਰ ਮਿਲਕਿੰਗ ਜਿਹੜੀ ਇਹਨੇ ਪਹਿਲੇ ਸੂਏ ਕਰਾਈ ਆ ਫਸਟ ਟਾਈਮਰ ਨੇ। ਇਸ ਵਾਰ ਦੋਸਤੋ ਸੈਕਿੰਡ ਟਾਈਮਰ ਜਿਹੜੀ ਇਹ ਝੋਟੀ ਸੂਣ ਜਾ ਰਹੀ ਆ। ਪੂਰੀ ਬੋਡੀ ਬਣਤਰ ਹੈ, ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ। ਸਿੰਗਾਂ ਸੁੰਗਾਂ ਦੀ ਵੀ ਪੂਰੀ ਵਧੀਆ ਜੀ। ਠੀਕ ਹੈ, ਮੂੰਹ ਬਾਹਰ ਕੱਢ ਦਈਏ ਜੀ।
ਆ ਲਓ ਜੀ, ਆ ਲਓ, ਠੀਕ ਹੈ। ਸੀਲ ਸਾਊ ਪੂਰੀ ਹੈ, ਠੰਡੀ ਠੁੰਡੀ ਪੂਰੀ ਹੈ। ਆ ਲਓ ਜੀ, ਠੀਕ ਹੈ ਜੀ। ਫੇਸ ਕੁਆਲਿਟੀ ਸਿੰਗੀ ਸੁੰਗੀ ਕਾਫੀ ਸੋਹਣੀ ਆ। ਮੂੰਹ ਮੱਥੇ ਦੀ ਬਣਤਰ ਵੇਖ ਲਓ ਜੀ। ਬਾਕੀ ਆ ਤੁਸੀਂ ਥਣ ਲੇਵਾ ਜਿਹੜਾ ਬਿਲਕੁਲ ਬਹਿਣੀ ਵਾਲੇ ਪਾਸਿਓਂ ਥਣ ਵੇਖ ਕੇ ਚੈੱਕ ਕਰੋ। ਘਰੇਲੂ ਘਰ ਦੇ ਵਿੱਚੋਂ ਦੋਸਤੋ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਘਰ ਦੇ ਵਿੱਚੋਂ ਪਸ਼ੂ ਖਰੀਦੀਏ। ਵਪਾਰੀ ਵੀ ਹਾਲਾਂਕਿ ਮਤਲਬ ਵੀ ਘਰਾਂ ਦੇ ਵਿੱਚੋਂ ਪਸ਼ੂ ਜਿਹੜੇ ਲੱਭ ਕੇ ਪਸ਼ੂ ਬਿਲਕੁਲ ਸਾਹਮਣੇ ਲੈ ਕੇ ਆਉਂਦੇ ਆ। ਇੱਥੇ ਤੁਸੀਂ ਡਾਇਰੈਕਟ ਜਿਹੜਾ ਦੋਸਤੋ ਘਰੇਲੂ ਵੀਰ ਤੋਂ ਜਿਹੜੀ ਚੀਜ਼ ਖਰੀਦ ਸਕਦੇ ਹੋ, ਠੀਕ ਆ। ਤੇ ਆਹ ਦੇਖੋ ਜੀ। ਅੱਛਾ ਭਾਜੀ ਬਲਵੰਤ ਸਿੰਘ, ਛੱਡੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਡਰਾਈ ਕੀਤੀ ਨੂੰ?
ਹਾਂਜੀ,
ਡਰਾਈ ਛੱਡੀ ਨੂੰ ਕਿੰਨਾ ਕੁ ਚਿਰ ਹੋ ਗਿਆ ਇਹਨੂੰ?
ਇਹ 3 ਮਹੀਨੇ ਛੱਡੀ ਨੂੰ ਹੋ ਗਿਆ ਜੀ।
3 ਕੁ ਮਹੀਨੇ ਹੋ ਗਏ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਲੇਵਾ ਜਿਹੜਾ ਦੋਸਤੋ ਭਰਨਾ ਸ਼ੁਰੂ ਕਰਤਾ, ਠੀਕ ਆ, ਬਣਾਉਣਾ ਸ਼ੁਰੂ ਕਰਤਾ। ਤੇ ਹਜੇ ਦਿਨ ਘੱਟੋ ਘੱਟ ਕਿੰਨੇ ਕੁ ਲੈ ਜੂਗੀ?
ਦਿਨ ਜੀ ਇਹ 1 ਤਰੀਕ ਨੂੰ ਸੂਗੀ ਜਾਂ 1-2 ਤਰੀਕ ਨੂੰ।
ਇੱਕ ਨੂੰ।
ਹਾਂਜੀ, 1 ਨੂੰ ਸੂਵੇ, 2 ਨੂੰ ਸੂਵੇ, ਇੱਥੇ ਕੁ ਦਿਨ ਸੂਵੇ।
ਠੀਕ ਹੈ ਜੀ।
ਹਾਂਜੀ
ਮਤਲਬ ਵੀ ਘੱਟੋ ਘੱਟ ਵੀ ਅੱਜ 24 ਹੋ ਗਈ, 5-6 ਦਿਨ ਹਜੇ ਪਏ ਆ, ਹਫ਼ਤੇ ਦੇ ਅੰਦਰ ਬਾਹਰ ਸੂਹ ਪਊਗੀ।
ਹਾਂਜੀ ਹਾਂਜੀ ਹਾਂਜੀ, ਹਫ਼ਤੇ ਦੇ ਅੰਦਰ ਬਾਹਰ।
ਠੀਕ ਹੈ। ਤੇ ਬਾਈ ਬਲਵੰਤ, ਲੈਣ ਦੇਣ ਕੀ ਕੀਤਾ? ਇੱਕ ਡਿਮਾਂਡ ਦੱਸ ਦਿਓ, ਇੱਕ ਰਸਤਾ ਦੇ ਦਿਓ ਵੀ ਇੱਥੋਂ ਤੱਕ ਜਿਹੜੀ ਛੱਡ ਛੁੱਟ ਦੇਣੀ ਹੈ।
ਹਾਂਜੀ ਹਾਂਜੀ।
ਹਾਂ,
80,000 ਰੁਪਏ ਦੀ ਮੰਗ ਰੱਖਦੇ ਹਾਂ ਆਪਾਂ ਜੀ।
80,000 ਦੀ।
ਹਾਂਜੀ।
ਠੀਕ ਹੈ ਜੀ, 80,000 ਤੇ ਬਾਕੀ ਛੋਟ ਛੱਪਾ ਹੋ ਜਾਊਗਾ,
ਬਾਕੀ ਚਲੋ ਉਹ ਕੋਈ ਨਹੀਂ, ਭੈਣ ਭਰਾ ਚੱਲ ਕੇ ਆਊ ਤਾਂ ਮਾਣ ਤਾਣ ਕਰਾਂਗੇ ਉਹਨਾਂ ਦਾ।
ਕਰਨਾ ਹੀ ਹੈ ਜਿੰਨਾ ਵੀ ਹੋ ਸਕੇ।
ਹਾਂਜੀ ਹਾਂਜੀ, ਜਿੰਨਾ ਵੀ ਹੋ ਸਕੇ। ਹਾਂਜੀ ਹਾਂਜੀ।
ਠੀਕ ਹੈ ਜੀ, ਜਿੰਨਾ ਹੋ ਜੂ ਦੋਸਤੋ ਮਾਨਤਾਨ ਹੋ ਜੂਗਾ। ਝੋਟੀ ਇੱਕ ਵਾਰੀ ਤੁਹਾਨੂੰ ਥੋੜ੍ਹੀ ਜਿਹੀ ਦੂਰੀ ਤੋਂ ਵੀ ਆ ਦਿਖਾ ਦਿੰਦੇ ਆ, ਆਹ ਦੇਖੋ, ਠੀਕ ਆ। ਤੇ ਹਫਤਾ ਹਜੇ ਸਮਾਂ ਲੈ ਜੂਗੀ, 1 ਤਰੀਕ ਦੇ ਲਾਗੇ ਤੱਕ ਜਿਹੜਾ ਭਰਾਵੋ ਹਜੇ ਸਮਾਂ ਪਿਆ ਸੂਣ ਦੇ ਵਿੱਚ, ਠੀਕ ਆ। ਤੇ ਬਿਲਕੁਲ ਘਰੇਲੂ ਝੋਟੀ ਆ, ਪਸੰਦ ਆਊਗੀ, ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਤਿੱਪ ਕੇ ਆਪਦੀ ਚੌਂ ਥਣਾਂ ਦੀ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਦਿਖਾ ਦਿਓ ਜੀ, ਖੋਲ ਕੇ ਤੋੜ ਦਿਓ ਜੀ। ਆ ਲਓ
ਆਹ
ਬਾਈ ਬਲਵੰਤ, ਇੱਕ ਵਾਰੀ ਘੁਮਾ ਕੇ ਨਾ ਥੋੜ੍ਹਾ ਜਿਹਾ ਐ ਨੂੰ ਖਿੱਚ ਲਓ, ਐ ਨੂੰ ਤੋੜ ਕੇ ਆਉਣ ਨੂੰ ਲੈ ਜਾਓ ਲੰਮਾ, ਉਧਰੋਂ ਤੋੜ ਕੇ, ਕੋਈ ਗੱਲ ਨਹੀਂ।
ਇਹ ਪ੍ਰੇਮ
ਲਓ ਜੀ, ਲਓ ਜੀ, ਘੁਮਾ ਲਓ।
ਨਹੀਂ ਹੋਇਆ।
ਠੀਕ ਆ, ਬੰਨ ਲਓ ਜੀ। ਇੱਕ ਕੰਟੈਕਟ ਨੰਬਰ ਵੀ ਆਪਣੇ ਜ਼ਰੂਰ ਦੇ ਦਈਏ ਜੀ।
ਦੇ ਦਿੰਦੇ।
ਹਾਂ, ਬੋਲ ਦਿਓ ਸੰਪਰਕ ਨੰਬਰ ਜੀ।
84 ਨੰਬਰ 99140 42172।
ਹਾਂਜੀ। 99140 42172।
42172। ਹਾਂਜੀ।
ਇਹ ਨੰਬਰ ਦੋਸਤੋ ਬਾਈ ਬਲਵੰਤ ਸਿੰਘ ਹੋਰਾਂ ਦੇ ਕੋਲ ਚੱਲਦੇ ਨੇ। ਠੀਕ ਆ ਜੀ। ਤੇ ਆਹ ਵੇਖ ਸਕਦੇ ਹੋ ਤੁਸੀਂ। ਠੀਕ ਆ, ਠੀਕ ਹੈ ਜੀ। ਇਹ ਦੋਸਤੋ ਬਿਲਕੁਲ ਘਰੇਲੂ ਝੋਟੀ ਅੱਜ ਵਿਕਾਊ ਆ ਵੀਰ ਹੋਰਾਂ ਦੇ ਕੋਲ, ਦੂਜਾ ਸੂਆ ਸੂਣ ਵਾਲੀ ਹੈਗੀ ਆ, 6-7 ਦਿਨ ਲੈ ਜੂਗੀ ਸਮਾਂ। ਠੀਕ ਆ, ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।